ਮੈਂ ਕਿਹਾ ਭਾਈ ਵਲੌਗ ਸ਼ੁਰੂ ਕਰ ਲਈਏ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਹੋ, ਕਿਵੇਂ ਹੋ ਸਾਰੇ? ਤੇ ਭਿੰਡੀ ਡਿੱਕੇ ਆ ਗਈ ਮਿੱਤਰੋ ਅੱਜ। ਨਲ੍ਹਾ ਵੀ ਦਿੱਤੀ? ਹਾਲੇ ਤਾਂ ਸ਼ੈਂਪੂ ਲਾਇਆ ਹੈ। ਹੈਂ। ਨਹਾ ਲਾ, ਨਹਾ ਲਾ, ਨਹਾ ਲਾ ਭਿੰਡੀ। ਭਿੰਡੀ ਆ ਗਈ ਡਿੱਕੇ ਬਾਈ ਅੱਜ। ਐਨ ਚਮਕਾ ਦੇਂਗੇ ਇਹਨੂੰ। ਇੱਕ ਵਾਰੀ ਨਲ੍ਹਾ ਕੇ ਸ਼ੈਂਪੂ ਤਾਂ ਲੱਗ ਗਿਆ ਬਸ। ਜੱਸੇ ਪੈਰ ਮਲ ਦੀਂ। ਤੇ ਉਹਦੇ ਬਾਅਦ ਡਰਾਇਰ ਮਾਰਾਂਗੇ ਇਹਦੇ, 10 ਕੁ ਮਿੰਟ ਸੁਕਾ ਕੇ।
ਹਾਂਜੀ।
ਕੁਲਫੀ ਵਾਲਾ ਫਿਰਦਾ ਓਏ, ਕੁਲਫੀ ਤਾਂ ਨਹੀਂ ਲੈਣੀ?
ਖੰਘ
ਖੰਘ ਹੈ। ਆ ਛੱਡਿਆ ਰਹਿਣ ਦੇ ਹਲੇ 2 ਕੁ ਮਿੰਟ ਇਹਦੇ। ਆਪੇ ਵਿੱਚ ਵੜਦੀ ਅੱਜ ਤਾਂ। ਭਿੰਡੀ, ਆ ਚੱਲੀਏ। ਆ ਜਾ, ਰਹਿਣ ਦੇ ਫਿਰ ਨਹਾਉਣ ਨੂੰ, ਚੱਲ। ਐਂ ਕਿਵੇਂ ਰਹਿਣ ਦੇ, ਹੈਂ? ਚਲੋ ਭਾਈ, ਧੁੱਪ ਬਹੁਤ ਹੈ ਤੇ ਗੱਡੀਆਂ ਫੇਰ ਧੋਣੇ ਵਾਲੀਆਂ ਹੋ ਗਈਆਂ। ਲੈ, ਆ ਵੀ ਲਿਬੜੀ ਪਈ ਆ, ਆ ਵੀ ਲਿਬੜੀ ਪਈ ਆ, ਦੂਜੀ ਗਈ ਹੋਈ ਹੈ। ਕੰਡੈਸਾ ਉੱਧਰ ਖੜ੍ਹਾਤੀ। ਬੋਰਡ ਬਣੇ ਪਏ ਨੇ, ਇਹ ਵੀ ਲਾਉਣੇ ਨੇ ਹਲੇ। ਚਲੋ ਨਹਾਉਣ ਦੋ, ਫੇਰ ਉਹਤੇ ਡਰਾਇਰ ਮਾਰਦੇ ਆ। ਲਓ ਵੀ, ਨਲ੍ਹਾਤੀ ਭਿੰਡੀ, ਸੁੱਕ ਗਈ, ਡਰਾਇਰ ਮਾਰਤੀ, ਹੁਣ ਪਈ ਹੈ ਮੇਰੇ ਕੋਲ। ਆਏ ਭਿੰਡੀ, ਠੀਕ ਹੈ, ਐ ਸੁਥਰੀ ਬਣ ਗਈ। ਹੁਣ ਦੋ ਘੜੀ ਰੈਸਟ ਕਰਦੇ ਆ, ਉਦੋਂ ਬਾਅਦ ਫਿਰ ਕਬੂਤਰਾਂ ਦਾ ਦੇਖਦੇ ਆ। ਅੱਜ ਤੁਹਾਨੂੰ ਫਾਰਮ ਵਾਲੇ ਕਬੂਤਰ ਦਿਖਾਵਾਂਗੇ, ਬੱਚੇ ਉਹਨਾਂ ਨੇ ਕੱਢੇ ਹੋਏ ਨੇ ਵੀ ਕਿੱਡੇ ਕਿੱਡੇ ਹੋ ਗਏ ਬੱਚੇ, ਠੀਕ ਹੈ। ਚੱਲ ਵੀ ਭਿੰਡੀ, ਕਰ ਰੈਸਟ ਨੇ, ਠੀਕ ਹੈ। ਲਓ ਮਿੱਤਰੋ, ਹੁਣ ਲੈ ਆਏ ਆਪਾਂ ਪਾਣੀ, ਦਾਣੇ। ਆਹ ਕਬੂਤਰਾਂ ਨੂੰ ਪਾ ਦਈਏ ਪਹਿਲਾਂ। ਉਹ ਕਬੂਤਰੀ ਫੇਰ ਸੁਸਤ ਜਿਹੀ ਹੋ ਕੇ ਬੈਠਣ ਲੱਗ ਗਈ। ਨਹੀਂ ਨਹੀਂ, ਠੀਕ ਆ, ਠੀਕ ਆ, ਠੀਕ ਆ। ਗੁਰੀ ਸਿੰਘ ਲੈ ਕੇ ਆ ਰਿਹਾ ਦਾਣੇ। ਭਿੰਡੀ, ਤੂੰ ਕਾਹਤੇ ਆ ਗਈ? ਲਿਬੜਨਾ ਹੁਣ ਤੈਂ? ਏ ਭਿੰਡੀ, ਫੇਰ ਲਿਬੜੂ ਬਾਈ ਇਹ। ਆ ਜਾ ਗੁਰੀ, ਆ ਜਾ, ਲਿਆ ਦਾਣੇ ਫੜ ਦੇ ਕੇ, ਗੇਟ ਖੋਲ੍ਹ ਕੇ ਰਾ ਪਾਣੀ ਪਾ ਦਈਏ। ਬਸ, ਬਸ, ਬਸ। ਬਹੁਤ ਆ, ਬਾਕੀ ਚੁਕੇ ਤੇ ਪਾ ਦਾਂਗੇ। ਤੇ ਬੱਚਾ ਕੱਢਿਆ ਤਾਂ ਨਹੀਂ ਉਹਨੇ? ਨਾ, ਹਾਲੇ ਤਾਂ ਓਪਨ ਆ। ਤੇ ਬਾਕੀ ਦਾਣਾ, ਉਹ ਤੂੰ ਉਹ ਡਰਾਊਗੀ ਹੁਣ। ਪਾਣੀ ਪਾਤਾ ਬਾਈ ਇਹਨਾਂ ਨੂੰ। ਤੇ ਆਹ ਬੱਚਾ ਥੋੜ੍ਹਾ ਜਿਹਾ ਸੁਸਤ ਹੈ, ਵੈਸੇ ਤਾਂ ਭੱਜ ਕੇ ਗਿਆ ਅੰਦਰ। ਹਾਂ ਗੁਰੀ, ਇਹਨਾਂ ਦਾ ਭਾਂਡਾ ਕੱਢ ਦੇ ਪਾਣੀ ਵਾਲਾ। ਇੱਕ ਮਿੰਟ ਬਾਈ, ਇੱਕ ਮਿੰਟ, ਕੁੰਡਾ ਲਾ ਦਾਂ ਮੈਂ, ਕਿਤੇ ਮਗਰੇ ਬਾਹਰ ਨਿਕਲ ਆਉਣ। ਇਹਨਾਂ ਦਾ ਕੋਈ ਭਰੋਸਾ ਨਹੀਂ ਹੈਗਾ। ਓਏ ਹੋਏ, ਫੋਨ ਕਿਵੇਂ ਫੜਾਂ? ਓਕੇ ਯਾਰ, ਫੋਟਾਂ। ਹਾਂ ਭਿੰਡੀ, ਹੁਣ ਡਰਾਈ ਨਾ ਜਾਈਂ ਤੂੰ ਇਹਨਾਂ ਨੂੰ। ਉਹ ਕੁੰਡੇ ਦੇ ਤਾਂ ਵਿੱਚ ਵੜ ਜਾਂਦੀ ਹੈ ਇਹ। ਦਾਣੇ ਤਾਂ ਹੈਗੇ ਤੇ ਇਹਨਾਂ ਨੂੰ, ਹੈ ਨਾ। ਪਾਣੀ ਡੋਲ੍ਹ ਦੇ, ਪਾਣੀ ਵੀ ਪਾਇਆ ਹੋਇਆ ਤਾਂ ਯਾਰ। ਚੱਲ ਡੋਲ੍ਹ ਦੇ, ਕੋਈ ਨਾ, ਇੱਧਰ ਡੋਲ੍ਹ ਦੇ। ਚੱਲ ਧੋ ਲਾ ਮਾੜਾ ਜਿਹਾ। ਹਾਂ ਬਈ, ਨੂਰੀ ਆਹ ਖੜ੍ਹੀ ਹੈ, ਅੰਬਰ ਆਹ ਖੜ੍ਹੀ ਹੈ, ਦੇਖੋ ਖੂੰਜੇ ਜਿਹੇ ਤੇ ਲੱਗੀ। ਲੈ ਭਾਈ ਮਿੱਤਰਾ, ਉਹ ਤੇਰੇ ਖਾਣ ਲਾਇਕ ਕੁਛ ਨਹੀਂ ਹੈਗਾ। ਬਾਜੀ ਆ ਦਾਣੇ ਰੱਖ ਦੀਂ ਗੁਰੀ ਇਹਨਾਂ ਨੂੰ ਅੰਦਰ। ਚੱਲ ਉੱਧਰ ਹੁਣ। ਕਿੰਨੀ ਸੁਥਰੀ ਹੋਈ ਪਈ ਆ, ਦੇਖ ਲਓ ਲੈ।
ਚੂਚੂ ਕਰ ਲਿਆ ਤਾਂ ਚੱਲ ਉਧਰ, ਚੱਲ, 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 ਚੱਲ ਉਧਰ, ਚੱਲ। ਉਹ ਕੂਲਰ ਕੱਢਤਾ ਬਈ ਇਹਨਾਂ ਨੂੰ, ਆਹ ਕਟਰੂਆਂ ਜਿਹਿਆਂ ਨੂੰ, ਤੇ ਕਿਉਂਕਿ ਅੰਦਰ ਤਾਂ ਪੱਖੇ ਚੱਲਦੇ ਆ, ਬਾਹਰ ਮੱਛਰ ਬਹੁਤ ਹੁੰਦਾ। ਲੈ ਭਾਈ, ਓਕੇ ਆ ਗੁਰੀ ਕੰਮ। ਇਹ ਚ ਪਾ ਦੇ ਇਹ ਦਾਣੇ, ਇਹ ਚ ਪਾ ਕੇ ਡੱਬਾ ਅੰਦਰ ਨੂੰ ਲਿਆ, ਇਹ ਚ ਪਾ ਦੇ। ਲਓ ਵੀ, ਆ ਵੀ ਲੱਗ ਗਏ ਚੁਗਣ। ਅੱਜ ਤੁਹਾਨੂੰ ਮੋਟਰ ਵਾਲੇ ਜਾਨਵਰ ਤੇ ਬੱਚੇ ਦਿਖਾਉਣਾ ਹੈ। ਉਹਨਾਂ ਨੇ ਕੱਢੇ ਹੋਏ ਨੇ ਬੱਚੇ ਆਪਣੇ ਲੱਕੇ ਕਬੂਤਰਾਂ ਨੇ, ਗ੍ਰੇ ਕਲਰ ਦੇ। ਤੁਹਾਨੂੰ ਦਿਖਾਉਣਾ ਹੈ ਦੋ ਜਾ ਕੇ, ਆਂਡੇ ਵੀ ਰੱਖੇ ਹੋਏ ਨੇ। ਤੇ ਇੱਧਰ ਕਬੂਤਰ ਉੱਡਦੇ ਹੋਏ। ਆਪਣੇ ਪਿੰਡ ਬਾਜੀ ਆ ਭਾਈ, 17 ਤਰੀਕ ਦੀ ਰਖਾਤੀ ਮੁੰਡਿਆਂ ਨੇ। ਪੋਸਟਰ ਉਹਦਾ ਮੈਂ ਦੇਖਦਾ ਕੱਲ੍ਹ ਵਾਲੇ ਵਲੌਗ 'ਚ ਸ਼ੇਅਰ ਕਰੂੰਗਾ ਜਾਂ ਅੱਜ ਵਾਲੇ 'ਚ, ਠੀਕ ਹੈ। ਪੀ ਲਓ, ਪੀ ਲਓ ਬਾਈ, ਪੀ ਲਓ। ਆਹ ਤਾਂ ਬੱਚਾ ਕਾਇਮ ਓਏ, ਲੈ ਲੜਦਾ ਹੈ। ਓਕੇ ਰਿਪੋਰਟਾਂ ਭਾਈ। ਪਹੁੰਚ ਗਏ ਫਾਰਮ ਤੇ ਬਾਈ, ਦੇਖੋ ਤਾਂ ਗੇਟ ਨੂੰ ਕਲਰ। ਓਕੇ ਰਿਪੋਰਟਾਂ। ਬਾਕੀ ਹੌਲੀ ਹੌਲੀ ਸਾਰਿਆਂ ਨੂੰ ਇਹ ਕਰੀ ਜਾਣਾ ਆਪਾਂ ਨੇ। ਤੇ ਨਿਰਭੈ ਸਿੰਘ ਸਾਨੂੰ ਦਿਖ ਨਹੀਂ ਰਿਹਾ ਕਿਤੇ। ਜਾਨਵਰਾਂ ਨੂੰ ਲੈ ਆਏ ਅਸੀਂ ਰੋਟੀ। ਉਹ ਹੈ ਤਾਂ ਹੈ ਨਹੀਂ ਭਾਊ ਕਿਤੇ ਓਏ। ਹੈਂ ਭਾਊ ਓਏ। ਚੱਲ ਕੋਈ ਨਹੀਂ, ਲਿਆ ਰੋਟੀਆਂ ਪਾ ਪਹਿਲਾਂ ਜਾਨਵਰਾਂ ਨੂੰ। ਆਹ ਥੋੜ੍ਹਾ ਜਿਹਾ ਪਾਣੀ ਇੱਧਰ ਨੂੰ ਛੱਡਿਆ ਹੋਇਆ, ਜੀਰੀ ਦਾ ਕੰਮ ਡਨ, ਇੱਧਰ ਵੀ ਲੱਗ ਗਈ ਲੈ। ਓਕੇ ਰਿਪੋਰਟਾਂ। ਇੱਥੇ ਸਾਫ ਸਫਾਈਆ ਕਰਿਆ ਪਿਆ। ਆਇਓ, ਆਓ, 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 ਆਓ। ਐ ਓ ਵੈਰੀ ਗੁੱਡ। ਉਹ ਇੰਨਾ ਪਾਣੀ ਕਿਵੇਂ ਆ ਗਿਆ? ਪੈਪ ਲਾਇਆ ਤਾਂ ਇਹਨਾਂ ਨੇ। ਖੜ ਜਾਓ, ਖੜ ਜਾਓ ਭਾਈ। ਉਹ ਖੜ ਜਾਓ, ਖੜ ਜਾਓ, ਖੜ ਜਾਓ, ਖੜ ਜਾਓ। ਉਹ ਖੜ ਜਾਓ, ਖੜ ਜਾਓ, ਖੜ ਜਾਓ, ਖੜ ਜਾਓ। ਸਾਰੇ ਜਾਨਵਰ ਖੁਸ਼ ਕਰ ਦੇਣੇ ਅੱਜ। ਉਹ ਤੇਰੀ, ਪਰੇ, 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 ਪਰੇ। ਆ ਲਾ ਦੀ। ਉਹ ਬਾਹਰ ਨਿਕਲ ਗਏ। ਹੋ ਗਿਆ ਕੰਮ। ਆ ਲਿਆ ਮੈਂ, ਆ ਮੈਨੂੰ ਆ ਦੇ। ਭੱਜ। ਆ ਜਾਓ, ਆ ਜਾਓ, ਆ ਜਾਓ। ਆ ਜਾਓ, ਆ ਜਾਓ, ਆ ਜਾਓ। ਖਾਓ। ਇਹਦੇ ਮੂਹਰੇ ਬਾਲਾ ਰੱਖਿਆ ਹੋਇਆ ਤਾਂ ਯਾਰ। ਬਾਲਾ ਕਿੱਥੇ ਗਿਆ? ਖਾਓ, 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 ਖਾਓ। ਲਓ, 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 ਲਓ। ਲੈ ਭਾਈ। ਉਹ ਖੜ ਜੋ ਯਾਰ। ਲੈ, ਚੱਕੋ। ਖਾਓ ਰੋਟੀਆਂ ਜਿੰਨੀਆਂ ਮਰਜ਼ੀ। ਆਜਾ ਕਬੂਤਰਾਂ ਦੇ ਬੱਚੇ ਦੇਖ ਲਈਏ ਆਪਾਂ। ਆਹ ਕੀ ਆ ਓਏ? ਇਹ ਤਾਂ ਨੈਪਕਿਨ ਆ। ਲਓ ਭਾਈ, ਰੌਣਕ ਹੈ ਨਾ, ਓਕੇ ਆ ਨਾ ਸਿਸਟਮ। ਉਹ ਯਾਰ, ਇਹਨੂੰ ਤਾਂ ਜਿੰਦਾ ਲੱਗਿਆ ਹੋਇਆ। ਚਾਬੀਆਂ, ਚਲੋ ਭਾਊ ਨੂੰ ਦੇਖਦੇ ਆਂ ਆਪਾਂ, ਕੋਈ ਨਹੀਂ। ਬੱਚੇ ਗਿਣ ਲਾ ਓਏ। ਬੱਚੇ ਫਿਰਦੇ ਆ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਸੱਤ ਹੈਂ? ਪਹਿਲਾਂ ਚਿੱਟੇ ਦੋ ਪੂਰੇ ਨੇ, ਹਨਾ? ਕਾਲੇ ਪੰਜ ਗਿਣ ਨਾ, ਛੇ, ਚਾਰ, ਛੇ ਹੈਗੇ, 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 ਹੈਗੇ। ਪੂਰੇ ਨੇ, ਪੂਰੇ ਨੇ।
ਤੇ ਮੁਰਗੀਆਂ ਹੁਣ ਦੇ ਗਿਣ, ਅਸੀਲ ਵੀ ਚਾਰ ਪੂਰੇ ਨੇ ਅਸੀਲ। ਹਾਂ, ਉਹਦੀ ਪੂੰਛ ਵੀ ਨਹੀਂ ਹੈਗੀ ਉਹ ਅਸੀਲ ਦੀ, ਝੜ ਗਈ। ਇਹਦੀ ਵੀ ਝੜੀ ਹੋਈ ਹੈ। ਚਲੋ ਭਾਈ, ਓਕੇ ਰਿਪੋਰਟ ਹੈ। ਉਹ ਮੁਰਗੀਆਂ ਦੇ ਚਿਤੜਾਂ ਦੇ ਵਾਲ ਵੀ ਝੜੇ ਪਏ ਨੇ ਹੁਣ ਤਾਂ ਮੌਸਮ ਕਰਕੇ। ਚਲੋ ਭਾਈ, ਦੇਖਦੇ ਆ, ਕੋਈ ਨਹੀਂ। ਓਏ ਸਾਲਿਓ, ਖਾ ਲੈਣ ਦੋ ਬੱਚਿਆਂ ਨੂੰ। ਚਲੋ ਚਲੋ ਉੱਧਰ। ਉਹ ਤਾਂ ਹੈ ਨਹੀਂ ਬਾਈ, ਬੱਤਖਾਂ ਤਾਂ ਇੱਧਰ ਨੇ ਤੇ ਉਹ ਫਿਰਦੀਆਂ। ਤੇ ਪੈਰੀ ਨੂੰ ਪੱਖਾ ਲਾਇਆ ਹੁਣ ਦੂਜਾ ਵੱਡਾ, ਇਹ ਵਿਚਾਰੀ ਹੌਂਕ ਰਹੀ ਸੀ। ਆ ਲਾ ਦੇ ਗੁਰੀ, ਜਿੰਦਾ ਲਾ ਦੇ ਫਿਰ। ਹੁਣ ਫਿਰ ਭਾਊ ਦੇ ਆਏ ਤੇ ਦਿਖਣਗੇ ਕਬੂਤਰਾਂ ਦੇ ਬੱਚੇ ਤਾਂ ਬਾਈ। ਚਲੋ ਕੋਈ ਨਹੀਂ, ਮੋਟਰ ਚੱਲਦੀ ਐ। ਮੌਸਮ ਠੀਕ ਹੀ ਅੱਜ, ਬਾਹਲਾ ਗਰਮ ਨਹੀਂ ਹੈਗਾ। ਕਬੂਤਰ ਉਹ ਉੱਡ ਰਹੇ ਨੇ। ਘਰੋਂ ਮਿਲ ਗਈ ਬਾਈ ਚਾਬੀ। ਤੇ ਓਏ ਇੱਧਰ ਦੇਖ, ਭਿੰਡੀ ਨੂੰ ਬਿਠਾ ਲਿਆ, ਹੁਣ ਆਪਾਂ ਚੱਲਦੇ ਆਂ ਮੋਟਰ ਤੇ ਨੂੰ। ਖੜ ਜਾ ਭਿੰਡੀ। ਉਹ ਪੈਰੀ ਇਹਨੂੰ ਭੌਂਕੀ ਜਾਂਦੀ ਏ ਇਹਨੂੰ। ਆ ਲੈ, ਨਿਕਲ ਆਈਆਂ ਬਾਹਰ, ਨਿਕਲ ਆਈਆਂ। ਚੱਕ। ਹੈਂ? ਅਜੇ ਇਹ ਚ ਵੜਨਾ ਨਹੀਂ ਆਏ ਆ। ਉਹ ਯਾਰ ਪੈਰੀ ਨੂੰ ਚੁੱਪ ਕਰਾ ਪਰੇ। ਉਹ ਦੇਖ ਲੈ ਯਾਰ, ਹੱਦੇ ਹੋਈ ਪਈ ਆ ਕਤੀੜਾਂ ਦੀ, ਹਨਾ। ਸਾਲਿਆਂ ਨੇ ਡੰਡੇ ਮਾਰ ਇਹਨਾਂ ਦੇ ਯਾਰ।
ਜਿੰਨਾ ਮਰਜ਼ੀ ਉਹ ਕਰ ਲਓ, ਲਾਲੂ ਕਤੂਰੇ ਚੱਕ ਲਿਆ ਉੱਥੇ ਦੇ ਉਹਨੂੰ ਸਵੇਰੇ।
ਸਾਲੇ ਪਹਿਲਾਂ ਵੀ ਲੰਘ ਗਏ ਤੇ ਬਾਹਰ। ਲਓ ਬਈ ਕਬੂਤਰ ਦਿਖਾ ਦਈਏ ਤੁਹਾਨੂੰ ਫਟਾਫਟ, ਕਿਉਂਕਿ ਆ ਨਿਕਲ ਰਹੇ ਨੇ ਬਾਹਰ। ਚੱਲ ਬੱਚੇ ਦੇਖਣੇ ਆਪਾਂ ਤਾਂ ਬਸ ਕਬੂਤਰਾਂ ਦੇ। ਮੱਛਰ। ਹਾਂ ਬਈ, ਇਹ ਵੀ ਹੈਗਾ, ਇਹ ਵੀ ਹੈਗੀ ਹੈ, ਆ ਵੀ ਹੈਗਾ, ਦੋ ਉਹ ਨੇ। ਉਹ ਆ ਫੇਰ ਖਾਧਾ ਹੋਇਆ ਕੋਈ, ਕੋਈ ਬਚਿਆ। ਦੇਖ ਆਪਣੇ ਲੱਕੇ ਪੂਰੇ ਨੇ, ਹਨਾ? ਸ਼ਰਾਜੀ, ਹਾਂ, ਪੂਰੇ ਨੇ ਸਾਰੇ ਯਾਰ। ਹਾਂ, ਉਹ ਬਚੇ, ਉਹ ਬੈਠੇ ਨੇ। ਜੱਸੇ, ਆ ਹਟਾ ਇਹਨਾਂ। ਉਹ ਬੈਠੇ ਨੇ, ਦੇਖ। ਆਏ ਹਾਏ ਹਾਏ, ਨੀਲਾ ਇੱਕ, ਇੱਕ ਗਰੇ ਜਿਹਾ, ਹਨਾ? ਦੇਖੋ ਬੱਚੇ ਫਿਰ। ਓਕੇ ਆ ਰਿਪੋਰਟਾਂ।
ਓਕੇ।
ਇਹਦੇ ਆਂਡੇ ਰੱਖੇ ਹੋਏ ਨੇ। ਇਹਨਾਂ ਨੂੰ ਹੁਣ ਕਰ ਦਈਏ ਬੰਦ ਯਾਰ।
ਹਾਂ ਜੀ, ਬਸ ਕਰ ਦਿੰਦੇ
ਲੈ ਕਰ ਬੰਦ, ਚਲੋ ਬੱਚੇ ਦੇਖ ਲੈ। ਚਲੋ ਬਈ ਚਲੋ। ਹੈਂ? ਹਾਂ, ਇਹਦਾ ਹੋਊਗਾ ਇਹਨਾਂ ਦਾ। ਚਲੋ, ਚਲੋ, ਚਲੋ। ਚਲੋ, ਚਲੋ, ਚਲੋ।
ਬਸ ਜੀ ਆਹੀ ਹੈ?
ਹਾਂ, ਬਸ ਆਹੀ ਨੇ। ਛੇ ਦੂਜੇ ਨੇ, ਦੋ ਦੂਜੇ ਨੇ। ਬਾਕੀ ਹੋਰ ਲਿਆਵਾਂਗੇ ਜਦ, ਹੁਣ ਇਹਨਾਂ ਨੂੰ ਬਾਹਰ ਪਲੇ ਤੇ ਬਾਹਰ ਕੱਢਾਂਗੇ ਨਾ। ਤੇ ਆਂਡੇ ਚਾਰ ਦਿੱਤੇ ਹੋਏ ਨੇ ਹੁਣ। ਤੇ ਮੋਰ ਦਾ ਬੱਚਾ ਵੀ ਬਾਈ ਇੱਕ ਨਿਕਲਿਆ ਆ ਕਹਿੰਦੇ। ਆ ਜਾਓ ਭਾਈ, ਜਿਨ੍ਹਾਂ ਨੇ ਅੰਦਰ ਵੜਨਾ ਵੜ ਜਿਓ ਹੁਣ।
ਠੀਕ ਆ, ਠੀਕ ਆ, ਚਲੋ ਓਕੇ ਆ।
ਕੀ ਬੰਦ ਇਹਨਾਂ ਨੂੰ?
ਹਾਂ, ਇਹਨਾਂ ਨੇ ਵੜ ਜਾਣਾ, ਛੋਟਿਆਂ ਨੇ ਉੱਧਰ ਵੜ ਜਾਣਾ ਆਪੇ। ਛੋਟੇ ਉੱਧਰ ਚਲੋ। ਲਓ ਭਾਈ ਮਿੱਤਰੋ, ਤੇ ਕਮੈਂਟ ਬਾਈ ਹੁਣ ਮੈਂ ਬੋਲਣੇ ਨਹੀਂ, ਕਿਉਂਕਿ ਤੁਸੀਂ ਕਮੈਂਟ ਬਹੁਤ ਘੱਟ ਕਰਦੇ ਹੋ ਜਾਂ ਕਮੈਂਟ ਪਹਿਲਾਂ ਮੰਗਵਾਉਣ ਲੱਗ ਗਏ, ਫੇਰ ਮੈਂ ਕਮੈਂਟ ਸਾਰਿਆਂ ਦੇ ਬੋਲਿਆ ਕਰੂੰਗਾ, ਠੀਕ ਹੈ। ਮਿਲਦੇ ਆ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਹੁਣ ਦੜਾ ਦੜ ਵਲੌਗ ਆਉਣਗੇ, ਡੇਲੀ ਆਉਣਗੇ, ਡੇਲੀ। ਇਹ ਨਹੀਂ ਇਕੱਲੇ ਕਬੂਤਰਾਂ ਵਾਲੇ, ਮਿਕਸ ਹੀ ਆਉਣਗੇ ਬਸ। ਮਿਲਦੇ ਆ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।